ਸ਼ਮਾਦਾਨ। Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ swaran danewalia ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਸੋ ਜਿਹੜੇ ਵੀਰ ਇਸ ਵਕਤ ਸਾਨੂੰ ਸੁਣ ਰਹੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਹ ਪ੍ਰੋਗਰਾਮ ਦੇ ਤੁਸੀਂ ਅੰਸ਼ ਜਿਹੜੇ ਨੇ Radio Punjab Today ਦੇ ਪੇਜ ਦੇ ਉੱਤੇ ਵੀ ਸੁਣ ਸਕਦੇ ਹੋ। ਤਾਂ ਇਸ ਤੋਂ ਇਲਾਵਾ Punjab ਭਰ ਦੀਆਂ ਖਬਰਾਂ ਜਿਹੜੀਆਂ ਨੇ ਉਹ ਵੀ Radio Punjab Today ਦੇ ਪੇਜ ਦੇ ਉੱਤੇ ਤੁਹਾਨੂੰ ਪੜ੍ਹਨ ਨੂੰ ਮਿਲ ਜਾਂਦੀਆਂ ਨੇ। ਸੋ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ Radio Punjab Today ਦਾ ਫੇਸਬੁੱਕ ਪੇਜ, YouTube channel ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਤਮਾਮ ਅਪਡੇਟਸ ਜਿਹੜੀਆਂ ਮਿਲ ਜਾਣ। ਇਸ ਤੋਂ ਇਲਾਵਾ ਤੁਸੀਂ Radio Punjab Today ਦੀ ਐਪ ਨੂੰ ਵੀ ਵੱਧ ਤੋਂ ਵੱਧ ਯੂਜ਼ ਕਰਿਆ ਕਰੋ। ਤੁਹਾਡਾ ਬਹੁਤ ਧੰਨਵਾਦੀ ਹੋਵਾਂਗੇ। ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਆਪਾਂ ਗੱਲ ਕਰੀਏ ਤਾਂ ਹਿੰਦੂ ਅੱਤਵਾਦ ਵੀ ਕਹਿਣਾ ਕੋਈ ਦੂਰ ਨਹੀਂ ਹੈ, ਕਿਉਂਕਿ ਜੋ ਮਾਲੇਗਾਂਵ ਦੇ ਵਿੱਚ ਬਲਾਸਟ ਹੋਇਆ, ਕਿੰਨੇ ਹੀ ਲੋਕ ਮਾਰੇ ਗਏ, ਫਿਰ ਬਲਾਸਟ ਹੋਇਆ ਸਮਝੌਤਾ ਐਕਸਪ੍ਰੈਸ, ਕਿੰਨੇ ਹੀ ਲੋਕ ਮਾਰੇ ਗਏ। ਪਰ ਮਾਲੇਗਾਂਵ ਦੇ ਮਾਮਲੇ ਵਿੱਚ Sadhvi Pragya ਨੂੰ ਜ਼ਰੂਰ ਕੈਦ ਹੋਈ ਹੈ, ਜ਼ਮਾਨਤ ਤੇ ਬਾਹਰ ਹੈ। ਹੈਰਾਨੀ ਦੀ ਗੱਲ ਹੈ ਕਿ ਜਿਹੜਾ ਵਿਅਕਤੀ ਬਾਹਰ ਹੈ ਉਹਨੂੰ Bhopal ਤੋਂ bjp ਆਪਣਾ ਉਮੀਦਵਾਰ ਬਣਾ ਰਹੀ ਹੈ।
ਨਹੀਂ, ਹਾਲੇ ਤੱਕ ਉਹਨੂੰ ਕੈਦ ਨਹੀਂ ਹੋਈ, ਹਾਲੇ ਤੱਕ ਉਹ ਅੰਡਰ ਟ੍ਰਾਇਲ ਹੀ ਹੈ।
ਜੀ।
ਬੰਦੀ ਜ਼ਰੂਰ ਰਹੀ ਹੈ, ਨੌ ਸਾਲ ਉਹ ਜੇਲ੍ਹ 'ਚ ਰਹੀ ਹੈ। ਉਹਦੇ ਖਿਲਾਫ ਚਾਰਜ ਫਰੇਮ ਹੋ ਚੁੱਕੀ ਹੈ। ਪਹਿਲਾਂ ਉਹਦੇ ਖਿਲਾਫ ਮਕੋਕਾ ਲਾਇਆ ਗਿਆ ਸੀ, ਮਹਾਰਾਸ਼ਟਰ ਕ੍ਰਾਈਮ ਕੰਟਰੋਲ ਐਕਟ ਇਹ ਉੱਥੇ ਵੀ ਲਾਗੂ ਹੁੰਦਾ ਹੈ, ਮੱਧ ਪ੍ਰਦੇਸ਼ ਦੇ ਵਿੱਚ ਵੀ।
ਜੀ, ਜੀ,
ਲੇਕਿਨ ਅਦਾਲਤ ਨੇ ਬਾਅਦ ਵਿੱਚ ਉਹਨੂੰ ਸਮਾਪਤ ਕਰਤਾ, ਖਤਮ ਕਰਤਾ। ਉਹਦੇ ਖਿਲਾਫ ਗੈਰ ਕਾਨੂੰਨੀ ਸਰਗਰਮੀਆਂ ਕਰਨ ਦਾ ਮਾਮਲਾ ਚੱਲ ਰਿਹਾ ਹੈ।
ਜੀ
Sadhvi Pragya ਹੈ ਕੌਣ ਜੇ ਆਪਾਂ ਇਹ ਜਾਣੀਏ ਤਾਂ ਫਿਰ ਉਹਦੇ ਥੋੜਾ ਬਹੁਤਾ ਅੱਗਾ ਪਿੱਛਾ ਪੜਤਾਲਣਾ ਪਊਗਾ।
ਜੀ?
ਜਿੰਨੀ ਕੁ ਮੈਨੂੰ ਜਾਣਕਾਰੀ ਹੈ, ਉਹ ਭਿੰਡ ਦੀ ਜੰਪਲ ਹੈ। ਭਿੰਡ ਮੱਧ ਪ੍ਰਦੇਸ਼ ਦੇ ਮਸ਼ਹੂਰ ਮਸ਼ਹੂਰ ਇਲਾਕਾ ਹੈ।
ਮੱਧ ਪ੍ਰਦੇਸ਼ ਦਾ ਬੜਾ ਮਸ਼ਹੂਰ
ਉਹਦਾ ਬਾਪ ਆਰ ਐਸ ਐਸ ਦਾ ਵਰਕਰ ਹੈ।
ਜੀ।
Sadhvi Pragya ਵੀ ਬਚਪਨ 'ਚ ਆਰ ਐਸ ਐਸ ਦੇ ਕਰੀਬ ਚਲੀ ਗਈ ਸੀ।
ਜੀ।
ਉਹ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ, ਜਿਹੜਾ ਆਰ ਐਸ ਐਸ ਦਾ ਇੱਕ ਵਿੰਗ ਹੈ, ਉਹਦੀ ਐਕਟਿਵ ਮੈਂਬਰ ਰਹੀ ਹੈ।
ਹੂੰ ਹੂੰ ਜੀ।
ਬਾਅਦ ਦੇ ਵਿੱਚ ਉਹ ਸਾਧਵੀ ਬਣ ਗਈ। ਇੱਕ ਉਹਨੇ ਆਸ਼ਰਮ ਬਣਾ ਲਿਆ, ਉਸ ਆਸ਼ਰਮ ਦੇ ਵਿੱਚ ਰਹਿਣ ਲੱਗ ਗਈ।
ਹੂੰ ਹੂੰ
ਉੱਥੇ ਉਹਦੇ ਸ਼ਰਧਾਲੂਆਂ ਦੀ ਆਮਦ ਵੱਧ ਗਈ, ਗਿਣਤੀ ਮਿੰਤੀ ਵਾਹਵਾ ਵੱਧ ਗਈ ਤੇ ਜਿਹੜੀ ਵਿਸ਼ਵ ਹਿੰਦੂ ਪ੍ਰੀਸ਼ਦ ਦੀ ਔਰਤਾਂ ਨਾਲ ਸੰਬੰਧਿਤ ਆਰਗੇਨਾਈਜੇਸ਼ਨ ਹੈ, ਉਹ ਉਹਦੀ ਵੀ ਲੀਡਰ ਸੀ।
ਜੀ,
ਵਿਸ਼ਵ ਹਿੰਦੂ ਪ੍ਰੀਸ਼ਦ ਆਪਾਂ ਨੂੰ ਪਤਾ ਵੀ ਇਹ ਵੀ ਆਰ ਐਸ ਐਸ ਦੀ ਹੀ ਇੱਕ ਸ਼ਾਖਾ ਹੈ।
ਜੀ।
Sadhvi Pragya ਉਸ ਵੇਲੇ ਖਬਰਾਂ 'ਚ ਆਈ ਜਦੋਂ ਮਾਲੇਗਾਂਵ ਬੰਬ ਧਮਾਕਾ ਹੋਇਆ।
ਹੂੰ ਹੂੰ
ਮਾਲੇਗਾਂਵ ਬੰਬ ਧਮਾਕਾ ਜਿਹੜਾ ਜੀ ਉਹ ਉਨੱਤੀ ਸਤੰਬਰ ਦੋ ਹਜ਼ਾਰ ਅੱਠ ਨੂੰ ਹੋਇਆ ਸੀ ਤੇ ਇਹਦੇ ਵਿੱਚ ਕੁੱਲ ਸੱਤ ਵਿਅਕਤੀ ਮਾਰੇ ਗਏ ਸੀ ਤੇ ਸੌ ਤੋਂ ਵੱਧ ਜ਼ਖਮੀ ਹੋ ਗਏ ਸੀ।
ਜੀ।
ਦੋ ਅਕਤੂਬਰ ਦੋ ਹਜ਼ਾਰ ਅਠਾਰਾਂ 'ਚ Sadhvi Pragya ਦੇ ਖਿਲਾਫ ਚਾਰਜ ਫਰੇਮ ਹੋ ਗਈ ਹੈ। ਤਫਤੀਸ਼ ਦੇ ਦੌਰਾਨ ਪੁਲਿਸ ਨੂੰ ਜੋ ਜਾਣਕਾਰੀ ਮਿਲੀ, ਉਸ ਜਾਣਕਾਰੀ ਨੇ Sadhvi Pragya ਨੂੰ ਇੱਕ ਸਾਧਵੀ ਤੋਂ ਮੁਜਰਮ ਬਣਾਤਾ।
ਜੀ, ਜੀ।
ਜਾਣਕਾਰੀ ਕੀ ਮਿਲੀ ਕਿ ਜਿਹੜੇ ਮੋਟਰਸਾਈਕਲ ਦੇ ਉੱਤੇ ਬੰਬ ਫਿੱਟ ਕੀਤਾ ਸੀ, ਜਦੋਂ ਉਹ ਧਮਾਕਾ ਹੋ ਗਿਆ, ਧਮਾਕੇ ਤੋਂ ਬਾਅਦ ਪੁਲਿਸ ਨੇ ਉਹਦੇ ਢਾਂਚੇ ਨੂੰ ਕਬਜ਼ੇ 'ਚ ਲੈ ਲਿਆ, ਉਹਦਾ ਚਾਸੀ ਨੰਬਰ ਵਗੈਰਾ ਉਹਨਾਂ ਨੇ ਟਰੇਸ ਕਰ ਲਿਆ ਤੇ ਫਿਰ ਜਿਹੜਾ ਡੀਟੀਓ ਦਫ਼ਤਰ ਹੈ ਉਹਦੀ ਜਦੋਂ ਪੜਤਾਲ ਵਗੈਰਾ ਕੀਤੀ ਤਾਂ ਪਤਾ ਲੱਗਿਆ ਕਿ ਇਹ ਮੋਟਰਸਾਈਕਲ Sadhvi Pragya ਦੇ ਨਾਂ ਦੇ ਉੱਤੇ ਰਜਿਸਟਰਡ ਹੈ।
ਹੂੰ ਹੂੰ ਜੀ, ਹੂੰ ਹੂੰ ਪੜਤਾਲ ਹੋਈ ਜੀ।
Sadhvi Pragya ਲੜਕੀ ਹੈ, ਲੇਕਿਨ ਉਹ ਮਰਦਾਂ ਦੀ ਤਰ੍ਹਾਂ ਰਹਿੰਦੀ ਹੈ।
ਜੀ।
ਕੱਪੜੇ ਉਹਦੇ ਭਗਵੇਂ ਪਾਏ ਹੁੰਦੇ, ਉਹ ਗੱਡੀ ਵੀ ਚਲਾਉਂਦੀ ਹੈ, ਮੋਟਰਸਾਈਕਲ ਵੀ ਚਲਾਉਂਦੀ ਰਹੀ ਹੈ। ਔਰ ਇਹ ਮੋਟਰਸਾਈਕਲ ਜਦੋਂ ਉਧਰ ਭੇਜਿਆ ਸੀ ਤੇ ਫਿਰ ਤਫਤੀਸ਼ ਸਾਧਵੀ ਵੱਲ ਆ ਗਈ।
ਹੂੰ ਹੂੰ
ਪੁੱਛ ਪੜਤਾਲ ਕੀਤੀ ਤੇ ਬੜਾ ਕੁਝ ਹੋਰ ਨਿਕਲਿਆ, ਕਿਉਂਕਿ ਜਿਹੜਾ Sadhvi Pragya ਦਾ ਆਸ਼ਰਮ ਹੈ, ਉਹ ਆਸ਼ਰਮ ਅਸਲ ਦੇ ਵਿੱਚ ਦਹਿਸ਼ਤਗਰਦੀ ਦਾ ਇੱਕ ਟ੍ਰੇਨਿੰਗ ਸੈਂਟਰ ਸੀ।
ਜੀ, ਹੂੰ ਹੂੰ ਦਾ ਟ੍ਰੇਨਿੰਗ ਸੈਂਟਰ
ਉੱਥੇ ਟ੍ਰੇਨਿੰਗ ਦੇਣ ਵਾਲੇ ਬੰਦੇ ਵੀ ਕੁਝ ਸੁਧਾਰ ਨਹੀਂ ਸੀ।
ਕਹਿੰਦੇ ਫੌਜ ਦੇ ਬੜੇ ਹਾਲਾਤ,
ਫੌਜ ਦਾ ਇੱਕ ਕਰਨਲ ਪੁਰੋਹਿਤ ਸਰਵਿੰਗ ਅਫਸਰ ਸੀ, ਉਹ ਜੰਮੂ ਕਸ਼ਮੀਰ 'ਚ ਤਾਇਨਾਤ ਸੀ। ਉਹ ਆਉਂਦਾ ਤੇ ਉਹ ਉੱਥੇ ਟ੍ਰੇਨਿੰਗ ਦਿੰਦਾ ਸੀ। ਟ੍ਰੇਨਿੰਗ ਦਿੰਦਾ ਕਿਹਨਾਂ ਨੂੰ ਸੀ? ਜਿਹੜੇ ਹਿੰਦੂ ਕਾਰਕੁਨ ਹੈ। ਦਿੰਦੇ ਕਾਹਦੇ ਵਾਸਤੇ ਸੀ? ਮੁਸਲਮਾਨਾਂ ਨੂੰ ਟਾਰਗੇਟ ਕਰਨ ਲਈ। ਮਾਲੇਗਾਂਵ ਦਾ ਬੰਬ ਧਮਾਕਾ ਹੋਇਆ, ਉਹਦੇ ਵਿੱਚ ਉਹ ਫਰੇਮ ਹੋ ਗਈ। ਉਹ ਤੋਂ ਬਾਅਦ ਫਿਰ ਤੁਸੀਂ ਯਾਦ ਕਰੋ ਇੱਕ ਸਮਝੌਤਾ ਬੰਬ ਧਮਾਕਾ ਵੀ ਹੋਇਆ ਸੀ।
ਹਾਂਜੀ।
ਸਮਝੌਤਾ ਬੰਬ ਧਮਾਕੇ ਦਾ ਕੇਸ ਵੀ ਲੰਬਾ ਚੱਲਿਆ, ਲੇਕਿਨ ਉਹਦੇ ਸਾਰੇ ਦੋਸ਼ੀ ਬਰੀ ਹੋ ਗਏ।
ਹੂੰ ਹੂੰ
ਬਰੀ ਹੋਣ ਦਾ ਕਾਰਨ ਕੀ ਹੈ? ਕਾਰਨ ਸਪਸ਼ਟ ਹੈ, ਕਿਉਂਕਿ ਪਹਿਲਾਂ ਇਹਦੀ ਇਨਵੈਸਟੀਗੇਸ਼ਨ ਹਰਿਆਣਾ ਪੁਲਿਸ ਕੋਲ ਸੀ, ਬਾਅਦ ਦੇ ਵਿੱਚ ਇਹ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਕੋਲ ਚਲੀ ਗਈ।
ਹੂੰ ਹੂੰ ਜੀ,
ਯੂਪੀਏ ਦੀ ਸਰਕਾਰ ਰਹੀ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ, ਤਫਤੀਸ਼ ਠੀਕ ਚੱਲਦੀ ਰਹੀ, ਲੇਕਿਨ ਉਹ ਤੋਂ ਬਾਅਦ ਤਫਤੀਸ਼ ਜਿਹੜੀ ਡੀਰੇਲ ਹੋ ਗਈ ਜਦੋਂ ਮੋਦੀ ਸਾਹਿਬ ਦੀ ਸਰਕਾਰ ਬਣ ਗਈ ਤੇ ਤਫਤੀਸ਼ ਕਰਨ ਵਾਲੀ ਏਜੰਸੀ ਹੀ ਉਹ ਦੋਸ਼ੀਆਂ ਨੂੰ ਬਚਾਉਣ ਤੇ ਹੋ ਗਈ।
ਜੀ, ਹੂੰ ਹੂੰ ਜੀ, ਹਾਂ, ਫਿਰ ਉਹ ਤਾਂ ਹੋਣਾ ਹੀ ਸੀ।
ਹਾਂ, ਉਹਨਾਂ ਦਿਨਾਂ ਦੇ ਵਿੱਚ ਮੇਰੇ ਯਾਦ ਹੈ ਕਿ ਇੱਕ ਬੀਬੀ ਸੀ ਪਬਲਿਕ ਪ੍ਰੋਸੀਕਿਊਟਰ, ਉਹਨੇ ਸ਼ਰੇਆਮ ਮੀਡੀਆ ਨੂੰ ਦੱਸਤਾ ਸੀ ਕਿ ਮੇਰੇ ਤੇ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦੇ ਜਿਹੜੇ ਅਫੀਸਰ ਆ ਉਹਨਾਂ ਵੱਲੋਂ ਦਬਾਅ ਪਾਇਆ ਜਾ ਰਿਹਾ ਹੈ ਕਿ ਬਹੁਤੇ ਤੇਜ਼ ਨਾ ਚੱਲੋ, ਸਲੋ ਹੋ ਜਾਓ, ਹੁਣ ਆਪਾਂ ਇਹਨਾਂ ਲੋਕਾਂ ਨੂੰ ਕੈਦ ਨਹੀਂ ਕਰਾਉਣਾ ਤੇ ਇਹਨਾਂ ਨੂੰ ਬਚਾਉਣਾ।
ਜੀ,
ਜੇ Sadhvi Pragya ਤੇ ਕਰਨਲ ਪੁਰੋਹਿਤ ਇਹਨਾਂ ਤੇ ਜਿਹੜਾ ਮਕੋਕਾ ਲੱਗਿਆ ਸੀ ਉਹ ਮਕੋਕਾ ਜੇ ਟੁੱਟਿਆ, ਉਹਦਾ ਕਾਰਨ ਵੀ ਇਹ ਹੈ ਕਿ ਤਫਤੀਸ਼ ਦੇ ਵਿੱਚ ਗੜਬੜ ਇੰਨੀ ਕੁ ਕਰਤੀ, ਉਹਦੇ ਵਿੱਚ ਚੋਰ ਮੋਰੀਆਂ ਇੰਨੀਆਂ ਰੱਖਤੀਆਂ ਕਿ ਅਦਾਲਤ ਨੂੰ ਵੀ ਉਹ ਤੋੜਨਾ ਪੈ ਗਿਆ। ਨੌ ਸਾਲਾਂ ਬਾਅਦ ਬੀਬੀ ਨੂੰ ਜ਼ਮਾਨਤ ਮਿਲ ਗਈ ਕਿਉਂਕਿ ਕੁਝ ਧਾਰਾਵਾਂ ਘਟ ਗਈਆਂ ਸੀ। ਜ਼ਮਾਨਤ ਕਿਵੇਂ ਮਿਲੀ? ਕੁਝ ਤਾਂ ਕਹਿੰਦੇ ਕੇਸ ਕਮਜ਼ੋਰ ਹੈ, ਲੇਕਿਨ ਹੁਣ ਇੱਕ ਹੋਰ ਪੱਖ ਸਾਹਮਣੇ ਆ ਰਿਹਾ ਹੈ।
ਜੀ।
ਜਿਹੜੇ ਪੀੜਤ ਪਰਿਵਾਰ ਹੈ, ਜਿਨ੍ਹਾਂ ਦੇ ਪਿਆਰੇ ਉਸ ਬੰਬ ਧਮਾਕੇ ਦੇ ਵਿੱਚ ਮਾਰੇ ਗਏ ਸੀ, ਉਹਨਾਂ ਦਾ ਕਹਿਣਾ ਇਹ ਹੈ ਕਿ ਬੀਬੀ Sadhvi Pragya ਨੇ ਜਦੋਂ ਜ਼ਮਾਨਤ ਲਈ ਹੈ ਤੇ ਅਦਾਲਤ ਦੇ ਸਾਹਮਣੇ ਜਿਹੜੀ ਦਲੀਲ ਦਿੱਤੀ ਸੀ, ਉਸ ਦਲੀਲ ਦੇ ਵਿੱਚ ਉਹਨੇ ਕਿਹਾ ਕਿ ਮੇਰੀ ਸਿਹਤ ਬੜੀ ਖਰਾਬ ਹੋ ਗਈ ਹੈ, ਮੈਂ ਹੋਰ ਜੇਲ੍ਹ 'ਚ ਰਹਿ ਨਹੀਂ ਸਕਦੀ।
ਜੀ।
ਤੁਹਾਨੂੰ ਪਤਾ ਸਰਟੀਫਿਕੇਟ ਵਗੈਰਾ ਤਾਂ ਅੱਜ ਦੇ ਜ਼ਮਾਨੇ 'ਚ ਅਰੇਂਜ ਕਰਨੀ ਕੋਈ ਬਹੁਤ ਹੀ ਮੁਸ਼ਕਲ ਨਹੀਂ।
ਹੂੰ ਹੂੰ ਅੱਜ ਕੱਲ੍ਹ ਉਹਦੀ ਬਣ ਜਾਂਦਾ,
ਉਹ ਕਹਿੰਦੇ ਵੀ ਕਿਉਂਕਿ ਇਹ ਖਰਾਬ ਸਿਹਤ ਦੀ ਵਜ੍ਹਾ ਕਾਰਨ ਇਹਨੇ ਜ਼ਮਾਨਤ ਹਾਸਲ ਕੀਤੀ ਹੈ ਤੇ ਜੇ ਬਾਹਰ ਆ ਕੇ ਰਾਜਨੀਤੀ ਕਰਦੀ ਹੈ ਤਾਂ ਉਹਨਾਂ ਨੇ ਇਹ ਕਿਹਾ ਕਿ ਅਸੀਂ ਫਿਰ ਇਹਦੀ ਬੇਲ ਕੈਂਸਲ ਕਰਵਾਉਣ ਲਈ ਵੀ ਅਦਾਲਤ ਤੱਕ ਪਹੁੰਚ ਕਰਾਂਗੇ।
ਹੂੰ ਹੂੰ ਪਹੁੰਚ ਕਰਾਂ
ਜਦੋਂ ਆਪਾਂ ਜ਼ਮਾਨਤ ਦੀ ਗੱਲ ਕਰਦੇ ਹਾਂ ਫਿਰ ਬੜਾ ਕੁਝ ਯਾਦ ਆ ਜਾਂਦਾ ਹੈ। ਮੇਰੇ ਯਾਦ ਆ ਗਿਆ ਇੱਕ ਬਜਰੰਗੀ ਬੁੱਚੜ।
ਜੀ।
ਬਜਰੰਗੀ ਬੁੱਚੜ ਉਹ ਬੰਦਾ ਜਿਸ ਬੰਦੇ ਨੇ ਗੁਜਰਾਤ ਦੇ ਕਤਲੇਆਮ ਦੇ ਵਿੱਚ ਲਗਭਗ ਅੱਸੀ ਨੱਬੇ ਜਿਹੜੇ ਸੀ ਪੀੜਤ, ਉਹਨਾਂ ਨੂੰ ਮਾਰਨ ਦੇ ਵਿੱਚ ਉਹਦੀ ਇਨਵੋਲਵਮੈਂਟ ਸੀ।
ਹੂੰ ਹੂੰ
ਉਹਦੇ ਵਿੱਚ ਇਹ ਵੀ ਇਲਜ਼ਾਮ ਲੱਗੇ ਸੀ ਕਿ ਕੁਝ ਪ੍ਰੈਗਨੈਂਟ ਔਰਤਾਂ ਜਿਹੜੀਆਂ ਉਹਨਾਂ ਦੇ ਪੇਟ ਪਾੜ ਕੇ ਬੱਚਿਆਂ ਨੂੰ ਵੀ ਬਰਛਿਆਂ ਦੇ ਉੱਤੇ ਟੰਗਿਆ ਗਿਆ ਸੀ। ਉਸ ਬੰਦੇ ਨੂੰ ਤਾਂ ਉਮਰ ਜੇਲ੍ਹ 'ਚ ਰਹਿਣ ਦਾ ਹੁਕਮ ਹੋ ਗਿਆ ਸੀ, ਸਜ਼ਾ ਸੁਣਾਤੀ ਸੀ, ਪਰ ਬਾਅਦ ਦੇ ਵਿੱਚ ਉਹਨੇ ਆਪਣੀ ਮਾੜੀ ਸਿਹਤ ਦਾ ਹਵਾਲਾ ਦਿੱਤਾ ਤੇ ਸੁਪਰੀਮ ਕੋਰਟ ਨੇ ਮਾੜੀ ਸਿਹਤ ਦਾ ਹਵਾਲਾ ਦਾ ਜਿਹੜਾ ਉਹਦਾ ਸੀ ਦਲੀਲ, ਉਹਦੇ ਨਾਲ ਸਹਿਮਤ ਹੁੰਦਿਆਂ ਉਹਨੂੰ ਜ਼ਮਾਨਤ ਦਿੱਤੀ ਹੈ ਕਿ ਉਹਦਾ ਕੇਸ ਪੈਂਡਿੰਗ ਹੈ।
ਜੀ। ਹੂੰ ਹੂੰ
ਸੋ Sadhvi Pragya ਨੇ ਲੈ ਲਈ। ਹੁਣ ਅਗਲੀ ਗੱਲ ਇਹ ਉੱਠਦੀ ਹੈ ਕਿ ਜਦੋਂ Sadhvi Pragya ਇਸ ਕੇਸ ਦੇ ਵਿੱਚ ਇਨਵੋਲਵ ਹੋਈ ਹੈ, ਉਦੋਂ ਇੱਕ ਨਵਾਂ ਸ਼ਬਦ ਆ ਗਿਆ ਸੀ।
ਜੀ ਹੂੰ ਹੂੰ ਜੀ।
ਉਹ ਨਵਾਂ ਸ਼ਬਦ ਸ਼ਬਦ ਪਹਿਲਾਂ ਕਦੇ ਇਸਤੇਮਾਲ ਨਹੀਂ ਕੀਤਾ ਸੀ। ਪਹਿਲਾਂ ਕਿਹਾ ਜਾਂਦਾ ਸੀ ਸਿੱਖ ਟੈਰਰਿਜ਼ਮ, ਇਸਲਾਮੀ terrorism, north east terrorism, ਕਸ਼ਮੀਰੀ ਟੈਰਰਿਜ਼ਮ ਵਗੈਰਾ ਵਗੈਰਾ।
ਜੀ।
ਲੇਕਿਨ ਪਹਿਲੀ ਵਾਰੀ ਜਦੋਂ Sadhvi Pragya ਗ੍ਰਿਫਤਾਰ ਹੋਈ ਹੈ, ਉਦੋਂ ਫਿਰ ਹਿੰਦੂ ਟੈਰਰਿਜ਼ਮ ਦਾ ਇੱਕ ਨਵਾਂ ਨਾਅਰਾ ਆ ਗਿਆ ਸੀ, ਇੱਕ ਨਵਾਂ ਸਲੋਗਨ ਆ ਗਿਆ ਸੀ, ਸ਼ਬਦ ਨਵਾਂ ਆ ਗਿਆ ਸੀ।
ਹੂੰ ਹੂੰ ਨਾਰਾ ਆ ਗਿਆ ਸੀ,
ਉਸ ਵੇਲੇ ਸਾਧਵੀ ਬੋਲੀ ਨਹੀਂ, ਲੇਕਿਨ ਹੁਣ ਜਦੋਂ ਬਾਹਰ ਆ ਗਈ ਤਾਂ ਉਹਨੇ ਇਲਜ਼ਾਮ ਲਾਇਆ ਕਿ ਅਸਲ ਦੇ ਵਿੱਚ ਮੈਨੂੰ ਝੂਠੇ ਕੇਸ ਦੇ ਵਿੱਚ ਦੋ ਬੰਦਿਆਂ ਨੇ ਫਸਾਇਆ ਸੀ, ਇੱਕ ਪੀ ਚਿਦੰਬਰਮ ਜਿਹੜੇ ਉਦੋਂ ਦੇ ਗ੍ਰਹਿ ਮੰਤਰੀ ਹੁੰਦੇ ਸੀ ਤੇ ਦੂਜੇ ਮੱਧ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਦਿਗਵਿਜੇ ਸਿੰਘ।
ਜੀ।
ਹੁਣ ਦਿਗਵਿਜੇ ਸਿੰਘ ਨੂੰ ਵੀ ਕਾਂਗਰਸ ਪਾਰਟੀ ਨੇ Bhopal ਤੋਂ ਚੋਣ ਮੈਦਾਨ 'ਚ ਉਤਾਰਿਆ ਹੋਇਆ। ਉੱਥੇ ਪਹਿਲਾਂ ਭਾਰਤੀ ਜਨਤਾ ਪਾਰਟੀ ਦੀ ਐਮਪੀ ਹੋਇਆ ਕਰਦੀ ਸੀ ਬੀਬੀ ਆ ਕੋਈ ਹੋਰ ਹੁੰਦੀ ਸੀ, ਮੇਰੇ ਖਿਆਲ ਇੱਕ ਹੀ ਵਾਰੀ ਉਹ ਵੀ ਰਹੀ ਹੈ ਇੱਥੇ, ਉਮਾ ਭਾਰਤੀ ਵੀ ਸ਼ਾਇਦ ਰਹੀ ਹੈ, ਫਿਰ ਬਾਅਦ ਦੇ ਵਿੱਚ ਉਮਾ ਭਾਰਤੀ ਚਲੀ ਗਈ ਸੀਗੀ ਉੱਤਰ ਪ੍ਰਦੇਸ਼ ਦੇ ਵਿੱਚ।
ਐਮਪੀ ਸਾਹਿਬ ਹੂੰ
ਤੇ ਇੱਕ ਹੋਰ ਸੱਜਣ ਵੀ ਹੈ ਜਿਨ੍ਹਾਂ ਦੀ ਹੁਣ ਟਿਕਟ ਕੱਟੀ ਗਈ ਹੈ।
ਹੂੰ
ਸ਼ਾਇਦ ਭਾਰਤੀ ਜਨਤਾ ਪਾਰਟੀ ਮਹਿਸੂਸ ਕਰਦੀ ਹੈ ਕਿ ਹੋਰ ਕੋਈ ਦਿਗਵਿਜੇ ਦਾ ਮੁਕਾਬਲਾ ਨਹੀਂ ਕਰ ਸਕਦਾ, ਕਿਉਂਕਿ ਜੇ ਆਪਾਂ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਵਿੱਚੋਂ ਦੇਖੀਏ, ਹਰ ਇੱਕ ਲੀਡਰ ਦਾ ਇੱਕ ਆਪੋ ਆਪਣਾ ਨਜ਼ਰੀਆ ਹੁੰਦਾ ਹੈ, ਲੇਕਿਨ ਦਿਗਵਿਜੇ ਇੱਕ ਅਜਿਹੇ ਲੀਡਰ ਹੈ ਜਿਹੜਾ ਆਰ ਐਸ ਐਸ ਦੇ ਉੱਤੇ ਬੜਾ ਅਟੈਕ ਕਰਦਾ ਹੈ।
ਹੂੰ ਹੂੰ ਜੀ।
ਉਹਦਾ ਕਾਰਨ ਵੀ ਹੈ, ਵਿਅਕਤੀਗਤ ਕਾਰਨ ਵੀ ਹੈਗੇ, ਕਿਉਂਕਿ ਦਿਗਵਿਜੇ ਸਿੰਘ ਕਾਂਗਰਸ ਪਾਰਟੀ ਵੱਲੋਂ ਉੱਥੇ ਮੁੱਖ ਮੰਤਰੀ ਰਹੇ ਤੇ ਉਹ ਤੋਂ ਬਾਅਦ ਲਗਾਤਾਰ ਪੰਦਰਾਂ ਸਾਲ ਫਿਰ ਮੁੱਖ ਮੰਤਰੀ ਉੱਥੇ ਬਣ ਗਿਆ ਜੀ ਸ਼ਿਵਰਾਜ ਸਿੰਘ ਚੌਹਾਨ।
ਸ਼ਿਵਰਾਜ ਸਿੰਘ ਚੌਹਾਨ।
ਤੇ ਸ਼ਿਵਰਾਜ ਸਿੰਘ ਚੌਹਾਨ ਕਿਉਂਕਿ ਆਰ ਐਸ ਐਸ ਦਾ ਬੰਦਾ ਸੀ, ਉੱਥੇ ਵਿਚਾਰਧਾਰਕ ਲੜਾਈ ਦੀ ਲੋੜ ਸੀ ਦਿਗਵਿਜੇ ਸਿੰਘ ਨੂੰ, ਤੇ ਇਸ ਕਰਕੇ ਦਿਗਵਿਜੇ ਸਿੰਘ ਉੱਤੇ ਅਟੈਕ ਕਰਦਾ ਸੀ।
ਹੂੰ ਹੂੰ
ਮੇਰਾ ਖਿਆਲ ਭਾਰਤੀ ਜਨਤਾ ਪਾਰਟੀ ਨੇ ਵੀ ਹੁਣ ਇਹੀ ਸੋਚਿਆ ਕਿ ਜੇ ਉਧਰ ਦਿਗਵਿਜੇ ਸਿੰਘ ਹੈ ਜਿਹੜਾ ਸੈਕੂਲਰ ਸੋਚ ਵਾਲਾ, ਤੇ ਇਧਰ ਐਨ ਸਿਰੇ ਦੀ ਜਿਹੜੀ ਹੈਗੀ ਕਮਿਊਨਲਿਜ਼ਮ ਦੀ ਅੱਗ ਦੀ ਅੱਗ ਦੀ ਨਾਲ, ਉਹ ਅੱਗ ਦੀ ਨਾਲ ਅਸੀਂ ਲੈ ਕੇ ਆਈਏ।
ਜੀ ਕਮਿਊਨਲ ਸੋਚ ਲਾਈ ਨਾਲ ਲਾਈਏ,
ਲੇਕਿਨ ਅੱਗ ਦੀ ਨਾਲ ਨੂੰ ਰਿਸਪੌਂਸ ਕਿੰਨਾ ਕੁ ਮਿਲਦਾ ਲੋਕਾਂ ਦਾ, ਲੋਕ ਸੈਕੂਲਰਿਜ਼ਮ ਨੂੰ ਕਿੰਨੀ ਕੁ ਵੋਟ ਪਾਉਂਦੇ ਹੈ, ਇਹ ਤਾਂ ਅਜੇ ਭਵਿੱਖ ਦੇ ਵਿੱਚ ਨਿਰਭਰ ਹੈ।
ਜੀ,
ਲੇਕਿਨ ਜਿਵੇਂ ਸਾਧਵੀ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰਦੇ ਅਜੇ ਉਹਨਾਂ ਦਾ ਅਧਿਕਾਰਤ ਬਿਆਨ ਨਹੀਂ ਸੀ ਆਇਆ, ਇਹ ਕਹਿਤਾ ਸੀ ਕਿ ਮੈਂ ਚੋਣ ਲੜੂੰਗੀ, ਟਿਕਟ ਮੈਨੂੰ ਮਿਲੂਗੀ, ਮੈਨੂੰ ਸ਼ਿਵਰਾਜ ਸਿੰਘ ਚੌਹਾਨ ਦਾ ਅਸ਼ੀਰਵਾਦ ਹੈ, ਮੈਨੂੰ ਹਮਾਇਤ ਹਾਸਲ ਹੈ ਤੇ ਮੈਂ ਦਿਗਵਿਜੇ ਸਿੰਘ ਨੂੰ ਹਰਾਉਂਗੀ।
ਜੀ ਜੀ।
ਲੇਕਿਨ ਅੱਜ ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀ, ਉਸ ਇੰਟਰਵਿਊ ਦੇ ਵਿੱਚ ਉਹ ਕਹਿ ਰਹੀ ਹੈ ਜੀ ਨਹੀਂ ਨਹੀਂ ਸ਼ਾਂਤੀ, ਮੁਸਲਮਾਨ ਵੀ ਤਾਂ ਕਹਿੰਦੇ ਸਾਡੇ ਆਪਦੇ ਬੰਦੇ।
ਹੂੰ ਹੂੰ
ਹੁਣ ਉਹ ਇਹ ਕਹਿ ਰਹੀ ਹੈ, ਲੇਕਿਨ ਪਹਿਲਾਂ ਉਹਨੇ ਬੜਾ ਕੁਝ ਹੋਰ ਕਿਹਾ ਸੀ, ਅਮਲੀ ਤੌਰ ਤੇ ਕੁਝ ਹੋਰ ਦਿਖਾਇਆ ਸੀ। ਸੋ ਅਸੀਂ ਇਹ ਦੇਖ ਸਕਦੇ ਹਾਂ ਕਿ ਇਸ ਵੇਲੇ ਭਾਰਤੀ ਜਨਤਾ ਪਾਰਟੀ ਜਿਹੜੀ ਪਹਿਲਾਂ ਲੁੱਕ ਲਪੇਟ ਦੇ ਨਾਲ ਜਿਹੜਾ ਹਿੰਦੂ ਅੱਤਵਾਦੀ ਏਜੰਡਾ ਹੈ ਉਹਨੂੰ ਅਗਾਂਹ ਵਧਾਉਂਦੀ ਸੀ, ਉਹਨੂੰ ਸ਼ਰੇਆਮ ਵਧਾਉਣਾ ਸ਼ੁਰੂ ਕਰ ਦਿੱਤਾ ਹੈ।
ਜੀ
ਔਰ ਮੈਂ ਅਗਲੀ ਵੀ ਗੱਲ ਕਰਦਾ ਸੀ ਕਿ ਜਦੋਂ ਹਿੰਦੂ ਟੈਰਰਿਜ਼ਮ ਦਾ ਸ਼ਬਦ ਆਇਆ, ਇਹ ਹੁਣ ਇਲਜ਼ਾਮ ਤਾਂ ਲਾਉਂਦੀ ਹੈ ਸਾਧ ਆਪਣੀ Sadhvi Pragya ਕਿ ਜੀ ਕਾਂਗਰਸ ਪਾਰਟੀ ਵਾਲਿਆਂ ਨੇ ਮੈਨੂੰ ਕਿਹਾ, ਲੇਕਿਨ ਉਸ ਵੇਲੇ ਦਾ ਜਿਹੜਾ ਗ੍ਰਹਿ ਸਕੱਤਰ ਸੀ ਕੇਂਦਰ ਦੇ ਵਿੱਚ, ਉਹਨੇ ਇਹ ਸ਼ਬਦ ਵਰਤਿਆ ਸੀ ਤੇ ਅੱਜ ਉਹ ਹੀ ਗ੍ਰਹਿ ਸਕੱਤਰ ਭਾਰਤੀ ਜਨਤਾ ਪਾਰਟੀ ਦਾ ਇੱਕ ਲੀਡਰ ਹੈ, ਉਹ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਗਿਆ ਸੀ।
ਨਾ ਆਉਂਦਾ। ਹੂੰ ਹੂੰ ਜੀ ਲੀਡਰ ਹੈ,
ਤੇ ਫਿਰ ਮੇਰਾ ਖਿਆਲ ਹੈ ਇਹ ਵੀ ਉਸੇ ਗ੍ਰਹਿ ਸਕੱਤਰ ਦੀ ਭਾਰਤੀ ਜਨਤਾ ਪਾਰਟੀ 'ਚ ਆਉਣ ਤੋਂ ਬਾਅਦ ਦੀ ਕਾਹਲ ਹੈ ਕਿ ਜਿਹੜੇ ਲੋਕ ਮਨੁੱਖੀ ਅਧਿਕਾਰਾਂ ਨੂੰ ਸਮਰਪਿਤ ਹੈ, ਮਨੁੱਖੀ ਅਧਿਕਾਰਾਂ ਦੀ ਲੜਾਈ ਲੜ ਰਹੇ ਹੈ, ਉਹਨਾਂ ਨੂੰ ਉਹਨਾਂ ਨੇ ਸ਼ਹਿਰੀ ਨਕਸਲਿਜ਼ਮ ਦਾ ਜਿਹੜਾ ਹੈਗਾ ਨਾਂ ਦੇ ਦਿੱਤਾ ਹੈ।
ਜੀ।
ਸੋ ਮੈਦਾਨ ਦੇ ਵਿੱਚ ਦੋਨੇ ਧਿਰਾਂ ਆ ਗਈਆਂ, ਦੇਖਦੇ ਹਾਂ ਕਿ ਕੀ ਬਣਦਾ ਹੈ। ਜੀ।